बहना ने भाई की कलाई से प्यार बांधा है, प्यार के साथ ये संसार बांधा है। रेशम की डोरी से, रेशम की डोरी से, रेशम की डोरी से संसार बांधा है। बहना ने भाई की कलाई पे हो, मेरे भैया, मेरे चंदा, मेरे अनमोल रतन, तेरे बदले मैं जमाने की कोई चीज ना लूं।
ਮੈਂ ਨਹੀਂ ਖਾਣਾ।
ਅੱਜ ਸਾਡੇ ਵਾਸਤੇ ਰੱਖੜੀ ਦਾ ਬਹੁਤ ਹੀ ਵੱਡਾ ਦਿਨ ਹੈ ਭੈਣਾਂ ਦਾ। ਸਾਲ 'ਚ ਇੱਕ ਵਾਰ ਆਂਦਾ ਹੈ, ਅਸੀਂ ਬੜੀ ਖੁਸ਼ੀ ਨਾਲ ਮਨਾਉਂਦੇ ਹਾਂ। ਪਰਮਾਤਮਾ ਸਾਡੇ ਭਰਾ ਨੂੰ ਇੰਨਾ ਕੁ ਦੇਵੇ, ਇੰਨਾ ਕੁ ਦੇਵੇ, ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਹਮੇਸ਼ਾ ਆਪਣੇ ਪਰਿਵਾਰ 'ਚ, ਆਪਣੇ ਘਰ 'ਚ ਖੁਸ਼ ਰਵੇ। ਪਰਮਾਤਮਾ ਇਹਨੂੰ ਇੰਨਾ ਕੁ ਦੇਵੇ ਵੀ ਅਸੀਂ ਵੀ ਇਹਦੇ ਕੋਲ ਮੰਗ ਕੇ ਕਿ ਇਹ ਐ ਕਰਕੇ ਸਾਨੂੰ ਦੇਵੇ ਤੇ ਅਸੀਂ ਲਈਏ ਤੇ ਅਸੀਂ ਖੁਸ਼ ਹੋ ਜਾਈਏ। ਆ ਮੇਰੀ ਭਾਬੀ ਜੀ, ਆਓ ਜੀ। ਆ ਮੇਰੀ ਭਾਬੀ ਹੈ, ਅਸੀਂ ਭਾਬੀ ਜੀ ਨੂੰ ਵੀ ਬੰਨ੍ਹਣ ਲੱਗੇ ਆਂ। ਸਾਡੇ ਵਾਸਤੇ ਭਾਬੀ ਵਿੱਚ ਵੀ ਤੇ ਭਰਾ ਵਿੱਚ ਵੀ ਕੋਈ ਫਰਕ ਨਹੀਂ ਹੈ।
वैसे वो चूहा, क्या वो सच में सपना ही था? मुझे तो कुछ गड़बड़ लग रही है, मेरे पेट में कुछ है।
ਆਓ, ਸਾਡੇ ਨਾਲ ਇੰਜੋਏ ਕਰੋ ਤੇ ਖੁਸ਼ੀ ਮਨਾਓ ਰੱਖੜੀ ਦੀ।
ਗੁਲਾਬੀ ਗੁਲਾਬੀ ਰਸਗੁੱਲੇ ਖਾਓ।
ਗੁਲਾਬੀ ਗੁਲਾਬੀ ਗੁਲਾਬ ਜਾਮਨ ਨਹੀਂ ਹੈ, ਚਮਚਮ ਹੈ। ਆਓ, ਆ ਕੇ ਖਾਓ। ਆ ਦੇਖੋ ਜੀ, ਮੇਰੀ ਮੰਮੀ ਬੈਠੀ ਹੋਈ ਹੈ ਨਾਲ, ਆ ਮੇਰੀ ਭਰਾ ਦੀ ਬੇਟੀ ਭਤੀਜੀ ਹੈ, ਬੇਟਾ ਹੈ। ਆ ਮੇਰੀ ਭੈਣ ਜਿਹੜੀ ਦੇਖੋ ਚੁੱਪ ਕਰਕੇ ਕੱਲੀ ਆ ਗਈ। ਮੈਨੂੰ ਇਹਦੇ ਤੇ ਬਹੁਤ ਗੁੱਸਾ ਹੈ, ਪਰ ਮੈਂ ਹੁਣ ਕੱਢ ਨਹੀਂ ਸਕਦੀ, ਕੀ ਕਰਾਂ, ਬੜੀ ਪਰੇਸ਼ਾਨ ਆ। ਪਰ ਇਹ ਆ ਕੇ ਕੱਲੀ ਤੇ ਇੱਥੇ ਮਜ਼ੇ ਲੈਣ ਡਈ ਸੀ। ਚਲੋ ਕੋਈ ਨਾ। ਆਹ ਹੁਣ ਮੇਰਾ ਭਰਾ ਤੇ ਭਰਜਾਈ ਦੇਖੋ ਖਾ ਪੀ ਰਹੇ ਨੇ ਤੇ ਖੁਸ਼ ਹੋ ਰਹੇ ਨੇ।
ਸਾਰੀ ਯੂਟਿਊਬ ਤੇ ਆਂਦੀ ਜਾਣੀ।
ਆ ਦੇਖੋ ਜੀ, ਕਹਿੰਦੀ ਮੇਰੀ ਥੋੜ੍ਹੀ ਜਿਹੀ ਫੋਟੋ ਆਣੀ ਹੈ। ਵੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਭੈਣ ਮੇਰੀ, ਬਹੁਤ ਸੋਹਣੀ ਲੱਗ ਰਹੀ ਹੈ, ਬੜਾ ਚੰਗਾ ਲੱਗ ਰਿਹਾ ਹੈ। ਅਸੀਂ ਆਪਣੇ ਭਰਾ ਦੇ ਘਰ ਆਏ ਆਂ, ਰੱਖੜੀ ਬੰਨ੍ਹਣ ਆਏ ਆਂ। ਵੱਡੇ ਵੀਰ ਜੀ ਤੇ ਇੱਥੇ ਨਹੀਂ ਹੈਗੇ, ਉਹ ਪਤਾ ਨਹੀਂ ਕਿੱਥੇ ਗਏ ਨੇ, ਕਦੋਂ ਆਣਗੇ, ਕਦੋਂ ਅਸੀਂ ਬੰਨ੍ਹਾਂਗੇ, ਕਦੋਂ ਤੁਹਾਨੂੰ ਇਹਦੇ ਵਿੱਚ ਵਿਖਾਵਾਂਗੇ ਵੀ ਇੱਥੇ ਅਸੀਂ ਰੱਖੜੀ ਬੰਨ੍ਹ ਰਹੇ ਆਂ।
ਹੈਪੀ ਰੱਖੜੀ।
ਸਾਰੀ ਫੈਮਿਲੀ ਨੂੰ, ਸਾਰਿਆਂ ਨੂੰ ਸਾਡੇ ਸਾਰੇ ਪਰਿਵਾਰ ਵੱਲੋਂ ਹੈਪੀ ਰਾਖੀ। ਆ ਦੇਖੋ ਜੀ, ਭਰਾ ਜੀ ਮੇਰੀ ਸੇਵਾ ਕਰ ਰਹੇ ਨੇ, ਕੋਲਡ ਡਰਿੰਕ ਲਿਆ ਰਹੇ ਨੇ।
ਅੱਜ ਭੈਣਾਂ ਦਾ
ਭੈਣਾਂ ਦਾ ਦਿਨ ਹੈ ਨਾ ਬਹੁਤ ਵੱਡਾ, ਤੇ ਵੇਖੋ ਸੇਵਾ ਹੋ ਰਹੀ ਹੈ, ਭਰਾ ਜੀ ਖਾਤਰ ਕਰ ਰਹੇ ਨੇ।
ਭੈਣ ਦੀ ਬਹੁਤ ਜ਼ਿਆਦਾ।
ਇਹ ਮੇਰੀ ਭੈਣ ਨੇ ਮੇਰੇ ਮਗਰ ਇੰਨਾ ਖਾ ਲਿਆ ਕਿ ਹੁਣ ਬਾਹਰ
ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਆਹ ਮੇਰਾ ਵੱਡਾ ਵੀਰ ਹੈ ਜੀ, ਦੇਖੋ ਹੁਣੇ ਆਇਆ ਜੇ ਤੇ ਹੁਣ ਮੈਂ ਇਹਨੂੰ ਰੱਖੜੀ ਬੰਨ੍ਹਣੀ ਹੈ ਤੇ ਰੱਖੜੀ ਬਣਾ ਕੇ ਤੇ ਹੁਣ ਇਹਦਾ ਮੂੰਹ ਥੋੜਾ ਜੂਠਾ ਕੀਤਾ ਹੈ ਸਾਡੇ ਵਾਸਤੇ। ਬਹੁਤ ਵੱਡਾ ਦਿਨ ਹੈ, ਪਰਮਾਤਮਾ ਇਹਦੀ ਵੱਡੀ ਵੱਡੀ ਉਮਰ ਕਰੇ, ਇਹਨੂੰ ਬਹੁਤ ਦਵੇ, ਬਹੁਤ ਇਹਦੇ ਤੇ ਕਿਰਪਾ ਕਰੇ। ਭਾਬੀ ਮੇਰੀ ਆਈ ਨਹੀਂ ਹੈ, ਉਹ ਆਪਣੇ ਉੱਥੇ ਹੀ ਹੈ, ਪੇਕੇ ਗਈ ਹੋਈ ਹੈ। ਤੇ ਇਹ ਉਹਦੀ ਰੱਖੜੀ ਪਈ ਹੋਈ ਹੈ, ਇਹ ਮੈਂ ਛੱਡ ਚੱਲੀ ਆ ਤੇ ਇਹ ਹੁਣ ਆਪੇ ਆ ਕੇ ਕੁੜੀ ਬੰਨ੍ਹ ਦੂਗੀ। ਇਹ ਲਓ ਜੀ। ਆ ਜੀ ਮੇਰੇ ਭਰਾ ਨੇ ਮੈਨੂੰ ਸ਼ਗਨ ਦਿੱਤਾ ਹੈ, ਵੇਖੋ, ਰੱਬ ਬਹੁਤਾ ਬਹੁਤਾ ਦਵੇ ਇਹਨਾਂ ਨੂੰ। ਹੈਪੀ ਰੱਖੜੀ।
ਸ਼ਗਨ ਘੱਟ ਦਿੱਤਾ ਹਲੇ। ਚਲੋ।
ਜੇ ਤੁਹਾਨੂੰ ਭੈਣ ਭਰਾ ਦਾ ਰਿਸ਼ਤਾ ਪਸੰਦ ਆਇਆ ਹੋਵੇ, ਚੰਗੇ ਸਾਡਾ ਲੱਗਿਆ ਹੋਵੇ, ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਤਾਂ ਸਾਨੂੰ ਲਾਈਕ, ਕਮੈਂਟ ਜ਼ਰੂਰ ਕਰਿਓ। ਬਾਏ ਜੀ। ਘਰ ਜਾਣ ਲੱਗੇ ਸਾਂ ਤੇ ਖਾਣਾ ਆ ਗਿਆ ਵੀ ਕਹਿੰਦੇ ਰੋਟੀ ਖਾਣ ਤੋਂ ਬਗੈਰ ਅਸੀਂ ਜਾਣ ਨਹੀਂ ਦੇਣਾ, ਤੁਸੀਂ ਰੋਟੀ ਖਾ ਕੇ ਜਾਇਓ। ਆਹ ਵੇਖੋ ਜੀ, ਚਾਵਲ, ਦਾਲ, ਦਹੀਂ, ਮਟਰ ਪਨੀਰ ਤੇ ਅੰਬ ਦਾ ਅਚਾਰ। ਆਹ ਦੇਖੋ ਜੀ, ਸਾਡੇ ਵਾਸਤੇ ਆ ਗਿਆ ਏ ਤੇ ਸਾਨੂੰ ਕਹਿ ਰਹੇ ਨੇ ਰੋਟੀ ਖਾਣ ਤੋਂ ਬਗੈਰ ਭੈਣੋ ਨਹੀਂ ਜਾਣਾ, ਤੁਸੀਂ ਜਾਣਾ ਵਾ ਤੇ ਰੋਟੀ ਖਾ ਕੇ ਆਪਣੇ ਘਰ ਜਾਓ। ਤੇ ਹੁਣ ਅਸੀਂ ਰੋਟੀ ਖਾਵਾਂਗੇ ਤੇ ਖਾ ਕੇ ਫਿਰ ਆਪਣੇ ਘਰ ਨੂੰ ਜਾਵਾਂਗੇ। ਆਹ ਵੇਖੋ ਜੀ, ਭੈਣ ਜੀ ਹੁਣੀ ਬੈਠੇ ਦੰਦ ਕੱਢ ਰਹੇ ਨੇ। ਆਹੋ ਦੇਖੋ, ਆਹ ਵੇਖੋ ਜੀ, ਸਾਰਾ ਪਰਿਵਾਰ ਬੈਠਾ ਹੋਇਆ ਤੇ ਹੁਣ ਅਸੀਂ ਲੱਗੇ ਆਂ ਰੋਟੀ ਖਾਣ। ਆਓ ਤੁਸੀਂ ਵੀ ਸਾਡੇ ਨਾਲ ਇੰਜੋਏ ਕਰੋ ਤੇ ਰੋਟੀ ਖਾਓ।
ਦੇਖੋ, ਬਹੁਤ ਵਧੀਆ ਬਣਾਈ ਹੈ, ਕਿੰਨੀ ਵਧੀਆ ਲੱਗ ਰਹੀ ਹੈ, ਦੇਖੋ ਤੁਸੀਂ।
ਰਾਜਮਾ ਗਏ।
ਇਹ ਮੇਰੇ ਭਰਾ ਨੇ ਸਬਜ਼ੀਆਂ ਬਣਾਈਆਂ ਐ।
ਪੁਰਾਣੇ
ਵੇਖੋ, ਭੈਣਾਂ ਦੀ ਆਉਣ ਦੀ ਖੁਸ਼ੀ ਵਿੱਚ ਬੜੇ ਪਿਆਰ ਨਾਲ ਤੇ ਬੜੇ ਚਾਅ ਨਾਲ ਬਣਾਈਆਂ ਨੇ। ਤੇ ਹੁਣ ਅਸੀਂ ਲੱਗੇ ਆ ਖਾਣ। ਖਾਓ ਜੀ, ਟੇਸਟ ਦੱਸੋ ਖਾ ਕੇ ਕਿੱਦਾਂ ਦਾ ਲੱਗਾ ਤੁਹਾਨੂੰ।
ਆ ਦੇ ਮਿਰਚ ਦਾ ਅਚਾਰ।
ਇੱਧਰ ਦੇਖੋ ਜੀ, ਕਿੱਦਾਂ ਲੱਗਾ? ਬਹੁਤ ਵਧੀਆ।
ਇਹ ਮਿਰਚ ਦਾ ਅਚਾਰ।
ਠੀਕ ਹੈ, ਚੰਗਾ ਜੀ, ਹੁਣ ਅਸੀਂ ਕਰਦੇ ਹਾਂ ਤੁਹਾਨੂੰ ਬਾਏ।
ਫੁਲਕਾ।